ਮੈਨੂੰ ਖੜੀ ਨੂੰ
ਆਹ ਖੜੀ ਆ ਲੈ ਪ੍ਰੀਤ ਵੀ, ਲੈ ਇੱਥੇ ਖੜੀ ਆ ਪ੍ਰੀਤ।
ਇੰਨਾ ਟਾਈਮ ਹੁੰਦਾ ਭਲਾ?
ਉਹ ਟਾਈਮ ਫਿਰ ਉਧਰ ਬੈਂਕ 'ਚ ਟਾਈਮ ਲੱਗ ਗਿਆ। ਲੈ ਫੜ।
ਇਹਨਾਂ ਦਾ ਕੀ ਕਰਾਂ?
ਕਰਨਾ ਕੀ ਆ ਹੁਣ, ਟਾਈਮ ਕੋਈ ਚੀਜ਼ ਵਾਸਤੇ ਲਿਆਉਣੀ ਆ ਲੈ ਲਈ।
ਆ ਤੇ ਫਿਰ ਚੀਜ਼ ਵਾਸਤੇ ਤੁਸੀਂ ਹੈਗੇ ਤਾਂ ਹੈਗੇ ਸੀਗੇ।
ਉਹ ਮੈਨੂੰ ਕੰਮ ਆ ਥੋੜਾ ਜਿਹਾ, ਮੈਂ ਜਾ ਕੇ ਆਉਣਾ ਕਿਤੇ ਬਾਹਰ, ਲੱਗਣਗੇ ਪੰਜ ਸੱਤ ਦਿਨ।
ਅੱਛਾ।
ਹਾਂ।
ਚੱਲ ਚੰਗਾ, ਮੜਾ
ਜੇ ਹੋਰ ਲੋੜ ਹੋਈ ਤਾਂ ਮੈਂ ਗੂਗਲ ਪੇ ਕਰਾ ਦੂੰਗਾ।
ਜਲਦੀ ਮੁੜ ਆਇਓ।
ਮੈਂ ਤਾਂ ਕਿਹੜਾ ਜੀ ਤਾਂ ਲੱਗਦਾ ਨਹੀਂ, ਮੇਰਾ ਕਿਹੜਾ ਇਕੱਲੇ ਦਾ ਜੀ ਲੱਗਦਾ। ਗੂਗਲ ਪੇ ਕਰਾ ਦੂੰ ਜੇ ਲੋੜ ਹੋਈ ਹੋਰ।
ਠੀਕ ਆ।
ਚੰਗਾ।
ਚੰਗਾ, ਬਸ ਇਸੇ ਵਾਸਤੇ ਹੀ ਸੱਦਿਆ ਸੀ?
ਹੋਰ ਹੋਰ ਕੋਈ ਕੰਮ ਸੀ?
ਨਹੀਂ, ਚਲੋ ਠੀਕ ਆ ਫਿਰ ਜਾਓ ਫਿਰ।
ਨਾ ਦੱਸ ਦੇ ਜੀ ਕੰਮ ਆ।
ਨਹੀਂ, ਕੰਮ ਤਾਂ ਹੋਰ ਕੋਈ ਨਹੀਂ। ਹਾਂ ਸੱਚ, ਨਾਲੇ ਤੁਸੀਂ ਕਹਿੰਦੇ ਸੀ ਕਿ ਵਿਆਹ ਦੀ ਗੱਲ ਕਰੂੰਗਾ, ਮੁੜ ਕੇ ਕੋਈ ਗੱਲ ਨਹੀਂ ਛੇੜੀ, ਠੰਡੇ 'ਚ ਪੈ ਗਏ।
ਮੈਂ ਹੁਣ ਪਿੰਡ ਜਾਨਾ ਗਾ, ਨਾਲੇ ਤਾਂ ਵਿਆਹ ਦੀ ਗੱਲ ਕਰਕੇ ਆਉਂਗਾ, ਨਾਲੇ ਨਾ ਤੂੰ ਮੈਨੂੰ ਫੋਨ ਨਾ ਲਾਈ, ਮੈਂ ਫੋਨ ਆਪ ਹੀ ਲਾ ਲਿਆ ਕਰੂੰਗਾ ਤੈਨੂੰ।
ਚਲ ਠੀਕ ਆ, ਨਹੀਂ ਲਾਉਂਦੀ, ਪਰ ਵਿਆਹ ਦੀ ਗੱਲ ਕਰ ਆਇਓ।
ਵਿਆਹ ਵੀ ਕਰਕੇ ਆਊਂ, ਸਾਰਾ ਕੁਝ ਪੱਕਾ ਕਰਕੇ ਆਊਂ, ਤੈਨੂੰ ਫਿਰ ਲੈ ਕੇ ਜਾਊਂਗਾ ਮੈਂ।
ਹੂੰ, ਚੰਗਾ।
ਮੈਂ ਹੋਰ ਹੁਣ ਆ ਕਿੰਨਾ ਕੁ ਚਿਰ ਉਹ ਕਰੀ ਜਾਵੇਂਗੀ ਤੂੰ, ਐਂ ਫਿਰਦੀ ਰਹੇਂਗੀ।
ਹਮ, ਚਲੋ ਠੀਕ ਆ, ਚੰਗਾ ਜਾਓ।
ਮੈਂ ਆਪੇ ਲਾ ਲੂੰ ਫੋਨ।
ਲੈ ਦੱਸ, ਤੂੰ ਕਹਿੰਦਾ ਮੈਂ ਕਹਿੰਦਾ ਕੰਮ ਜਾਂਦਾ ਇਹਨਾਂ ਨੂੰ
ਹਾਂ ਮਿੱਟੀ ਕੋਲੇ ਜਾ ਕੇ ਆਇਆ।
ਕਿੱਧਰੋਂ ਆਇਆ?
ਉਹ ਮੈਂ ਤਾਂ ਊਂ ਗਿਆ ਸੀ ਕੰਮ ਇੱਧਰ ਯਾਰ ਮਾੜਾ ਜਿਹਾ।
ਕੰਮ ਨੂੰ ਕੀ ਕਿੱਧਰ ਸੀ? ਇੱਕ ਕੋਈ ਗੱਡੀ ਨਹੀਂ ਲੈਣਾ ਨਹੀਂ ਦੇਣਾ ਨਹੀਂ ਤੇਰਾ ਉੱਥੇ ਕੰਮ ਕੀ ਸੀ?
ਓਏ ਹੁਣ ਆਂਢ ਗੁਆਂਢ 'ਚ ਜਾਣਾ ਹੀ ਬੰਦਾ ਕੰਜਰ ਦਾ ਮੇਲ ਵਰਤਰ ਹੁੰਦਾ ਮਿਲਣਾ, ਇੱਥੇ ਇੰਨੇ ਚਿਰਾਂ ਬਾਅਦ ਆਇਆ। ਬਾਈ ਕੋਲੇ ਗਿਆ ਸੀ ਮਿਲਣ, ਬਾਈ ਹੈ ਨਹੀਂ ਸੀ ਘਰੇ।
ਮੇਰੀ ਗੱਲ ਸੁਣ, ਆਜਾ ਤੇਰਾ ਘਰੇ ਇਲਾਜ ਕਰਾਉਣਾ, ਬਾਪੂ ਤੋਂ ਕਰਾਵਾਂਗੇ।
ਲੈ ਇਲਾਜ ਕਰਾਉਣਾ, ਇਲਾਜ ਕਰਾਉਣ ਵਾਲੀ ਕੀ ਗੱਲ ਐ ਇਹ 'ਚ?
ਅੱਜ ਅੱਜ ਤਾਂ ਤੇਰੀ ਚੋਰੀ ਫੜੀ ਗਈ, ਮਿੱਟੀ ਪਾਉਣ ਦੀ ਲੋੜ ਨਹੀਂ ਤੈਨੂੰ, ਰੰਗੇ ਹੱਥੀਂ ਫੜਨੇ ਸੀ ਤੈਨੂੰ।
ਅੱਛਾ, ਤੇ ਤੇਰੀਆਂ ਚੋਰੀਆਂ ਮੈਂ ਬਾਲੀਆਂ ਢੱਕੀਆਂ ਨੂੰ ਓਏ।
ਕੋਈ ਗੱਲ ਨਹੀਂ, ਅੱਜ ਤੈਨੂੰ ਮੈਂ ਦੇਖ ਲਿਆ, ਤਾਂ ਹੀ ਤਾਂ ਭੈਣ ਚੋਦ ਗੱਡੀ 'ਚ ਦਵਾਨੀ ਨਹੀਂ ਵੱਜਦੀ। ਸਾਨੂੰ ਕੀ ਪਤਾ ਸੀ ਵੀ ਇਹ ਉਹ ਕਰੀਏ ਨਾ ਤੂੰ।
ਤੇਰੀਆਂ ਚੋਰੀਆਂ ਜੇ ਮੈਂ ਦੱਸਣ ਲੱਗ ਗਿਆ ਉਹ ਭਾਜੂਗੀ।
ਚੱਲ ਕੋਈ ਨਹੀਂ, ਆ ਜਾ, ਗੱਲ ਕਰ ਦਾਂਗਾ ਤੇਰੇ ਨਾਲ, ਘਰੇ ਗੱਲ ਕਰਾਂਗਾ।
ਆ ਜਾ ਆ ਜਾ, ਘਰੀ ਕਰ। ਮੈਂ ਜੇ ਹੁਣ ਉਹ ਰਾਹ ਟੱਕਰ ਜੇ ਗੁਲਾਬੋ, ਸੱਚ ਰਾਹ ਟੱਕਰੇ ਜੇ, ਪੈਸੇ ਪੂਸੇ ਉਸੇ ਨੂੰ ਫੜਾ ਦਈਏ ਯਾਰ। ਘਰੇ ਬਾਗੇ ਤਾਂ ਭੈਣ ਤੋਂ ਫਿਰ ਘਰੇ ਭਰਜਾਈ ਮੰਗੂਗੀ, ਭਾਈ ਮੰਗੂਗਾ ਪੈਸੇ, ਵੱਡਾ ਸੂਆ ਲਿਆ ਗੱਡੀ ਤੋਂ ਕਮਾ ਕੇ, ਕਿੰਨੇ ਕੁ ਲਿਆਇਆ ਗੱਡੀ ਤੋਂ। ਹੈਂ ਐ ਨਹੀਂ ਕੰਮ
ਹਾਂ ਹੁੰਦਾ ਵੱਡੀਆਂ ਉਮਰਾਂ ਵਾਲਾ।
ਲੈ।
ਆਓ ਜੀ ਆਓ, ਆ ਗਏ।
ਹੋਰ ਰਾਮਾ ਦਾ ਚਾ ਫੋਨ ਕਰਕੇ ਹਜੇ ਗੱਡੀ ਖੜਾ ਕੇ ਆਇਆ ਹੈਗਾ।
ਮੈਂ ਤੇਰਾ ਝੋਲਾ ਝੋਲਾ ਚੱਕੀ ਫਿਰਦਾ ਹੁਣੀ ਆਇਆ ਹੁੰਨਾ ਗਾ ਜਿਵੇਂ। ਸੱਚੀ?
ਹੋਰ
ਤੇ ਫੋਨ ਮੈਨੂੰ ਪਹਿਲਾਂ ਹੀ ਕਰਤਾ, ਫਿਰ ਘਰੇ ਤਾਂ ਵਗ ਜਾਂਦਾ ਪਹਿਲਾਂ।
ਲੈ ਹੁਣ ਪਹਿਲਾਂ ਤੈਨੂੰ ਫੋਨ ਪਹਿਲਾਂ ਤੈਨੂੰ ਹੀ ਕਰੂੰਗਾ, ਹੋਰ ਕਿਹਨੂੰ ਕਰੂੰਗਾ?
ਉਹ ਤਾਂ ਹੁਣ ਮੈਨੂੰ ਪਤਾ ਹੀ ਹੈਗਾ, ਜੇ ਮੈਨੂੰ ਨੀ ਫੋਨ ਕਰੇਂਗਾ ਹੋਰ ਕੀ ਹੁਣ ਭਰਜਾਈ ਦੇ ਤਲਵੇ ਚੱਟੀ ਜਾਏਂਗਾ ਤੂੰ।
ਭਰਜਾਈ ਦਾ ਫਿਰ ਰੋਟੀ ਨਹੀਂ ਦਿੰਦੇ, ਟੁੱਕ ਨਹੀਂ ਦਿੰਦੇ, ਹੁਣ ਅੱਜ ਕੱਪੜਾ ਨਹੀਂ ਧੋਂਦੇ, ਲੀੜਾ ਨਹੀਂ ਧੋਂਦੇ।
ਫਿਰ ਤੂੰ ਉਧਰ ਘਰੇ ਹੀ ਆ ਜਾਂਦਾ, ਅੱਜ ਕਿਹੜਾ ਤੇਰਾ ਬਾਈ ਹੈਗਾ ਸੀ ਘਰੇ?
ਹੈ ਹੀ ਨਹੀਂ ਸੀ ਘਰੇ।
ਹੈ ਹੀ ਨਹੀਂ ਸੀਗਾ, ਉਧਰ ਹੀ ਆਉਂਦਾ, ਨਾਲੇ ਤਾਂ ਰੋਟੀ ਟੁੱਕ ਖਾ ਆਉਂਦਾ ਚੰਗਾ, ਤੇ ਉਦੋਂ ਬਾਅਦ ਔਖਾ ਤੂੰ ਉਧਰ ਨੂੰ ਘਰੇ ਆ ਜਾਂਦਾ, ਐ ਕਿਹਨੂੰ ਪਤਾ ਲੱਗਦਾ ਸੀ?
ਉਹ ਮੈਂ ਤਾਂ ਸਮਾਨ ਲਿਆ ਤੇਰੇ ਵਾਸਤੇ।
ਕੇਲੇ ਕੂਲੇ ਲੈ ਨਾਲੇ ਤਾਂ
ਬਸ ਹੁਣ ਇੱਥੇ ਰਾਹ 'ਚ ਮੈਂ ਲੈ ਕੇ ਜਾਊਂਗੀ, ਅਗਲਾ ਕਹੂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆਈ ਹੈਗੀ ਕਿੱਥੋਂ ਨਾ, ਤੂੰ ਚੁੱਪ ਹੀ ਕਰ ਜਾ।
ਉਹ ਚੱਕ ਚੁੱਕ ਕੇ ਆਉਂਦਾ ਤੂੰ ਖਾ ਲਾ ਦੋ।
ਨਹੀਂ ਬਸ ਤੂੰ ਐਂ ਕਰ, ਉਹ ਜਿਹੜੇ ਪੈਸੇ ਕਿਹਾ ਸੀ ਮੈਨੂੰ ਪੈਸੇ ਦੇ ਦੇ।
ਹਾਂ, ਪੈਸੇ ਤਾਂ ਲੈ, ਪੈਸੇ ਤਾਂ
ਆਏਂ ਨੀ ਪਤਾ ਘਰੇ ਗਈ ਨੂੰ ਤੇਰੀ ਭਾਬੀ ਵੀ ਖੋਹ ਲਏ ਤੇਤੋਂ। ਨਾਲੇ ਉਹਨੂੰ ਕਹੇ ਦੀ ਐਤੀ ਕਿ ਕਹਿੰਦੇ ਤਾਂ ਕੰਮ ਹੀ ਨਹੀਂ ਹੋਇਆ, ਮੈਂ ਤਾਂ ਗੱਡੀ ਲੈ ਕੇ ਗਿਆ ਸੀਗਾ ਕਿ ਗੱਡੀ ਖੜਾਈ ਰੱਖੀ ਆ, ਮੈਂ ਤਾਂ ਬਿਮਾਰ ਹੋ ਗਿਆ ਸੀ, ਐਂ ਮਾਰਦੀ ਬਹਾਨਾ।
ਲੈ। ਮੈਂ ਤਾਂ ਕਹਿੰਦਾ ਤੂੰ ਐਂ ਕਰ, ਆ ਬਟੂਆ ਜੀ ਲੈ ਜਾ।
ਤੇ ਸਾਰੇ ਤਾਂ ਕੀ ਕਰਦੇ ਆ, ਤੂੰ ਵੀ ਰੱਖ ਲੈ, ਕੋਈ ਗੱਲ ਨੀ। ਮੇਰੇ ਕੋਲ ਤਾਂ ਕਿੱਧਰ ਜਾਣੇ ਆ ਕਿ ਤੇਰੇ ਪੈਸੇ ਕੋਈ ਕਿ ਮੇਰੇ ਕੋਈ।
ਹੋਰ ਸਾਰੀ ਜੋ ਫੋਨ ਮਾਰਿਆ ਤੈਨੂੰ ਮੈਂ ਲੋੜ ਹੋਈ ਪਵਾ ਲੂੰ ਤਾਂ ਤੂੰ ਗੂਗਲ ਪੇ ਕਰਾ ਲੂੰ।
ਚੱਲ ਕੋਈ ਗੱਲ ਨੀ, ਕੋਈ ਨਾ ਤੂੰ ਟੈਨਸ਼ਨ ਹੀ ਨਾ ਲੈ।
ਹੁਣ ਫਿਰ ਆਥਣੇ ਆਉਂਗਾ ਮੈਂ,
ਆ ਜੀ, ਕੋਈ ਗੱਲ ਨੀ, ਉੱਧਰ ਘਰੇ ਆ ਜੀ।
ਬਾਈ ਤਾਂ ਗਿਆ ਹੋਇਆ, ਫਿਰ ਅੱਜ ਆਊਗਾ?
ਉਹਦਾ ਤਾਂ ਕੀ ਪਤਾ ਹੈਗਾ, ਉਹ ਤਾਂ ਸ਼ਾਮ ਨੂੰ ਵੀ ਆਉਂਦਾ ਵੀ ਹੁੰਦਾ ਤਾਂ ਲੇਟ ਫੋਨ ਕਰਦਾ ਹੁੰਦਾ। ਤੂੰ ਪਹਿਲਾਂ ਕੀ ਆ ਜੀ ਨਾ, ਚਾਹ ਪਾਣੀ ਪੀ ਆਈ ਨਾਲੇ ਤਾਂ।
ਆਉਣਾ ਫਿਰ ਮੈਂ ਕਿਰਾਂ ਮਾੜਾ ਜਿਹਾ ਘਰੇ ਗੇੜਾ ਮਾਰਿਆ ਵਾਂ।
ਹਾਂ, ਘਰੇ ਜਾ ਆ, ਤੇ ਜਦ ਤੈਨੂੰ ਪੁੱਛਣ ਲੱਗੇ ਨਾ, ਬਸ ਤੂੰ ਅੱਗੇ ਵਾਂਗੂ ਉੱਚੀ ਪੀ ਜਾਨਾ, ਰੋਬ ਨਾਲ ਕਹਿ ਦੀ ਕਿ ਵੀ ਮੇਰੀ ਕਮਾਈ ਆ, ਮੈਂ ਕਿਤੇ ਮਰਜ਼ੀ ਲਾਵਾਂ ਨਾ ਲਾਵਾਂ।
ਨਾ ਮੈਂ ਕਹਿ ਦੂੰ, ਨਾ ਨਾ ਮੈਂ ਕਹਿ ਦੂੰ ਇਹਦੀ ਭੈਣ ਡੀਟਕੂ ਨੇ ਫੜ ਲਈ ਗੱਡੀ, ਤੀਹ ਹਜ਼ਾਰ ਤਾਂ ਉੱਧਰ ਲੱਗ ਗਿਆ ਹੈਂ, ਬਾਕੀ ਜਿਹੜਾ ਕਨੈਕਟਰ ਰੱਖਿਆ ਸੀਗਾ ਸਾਲਾ ਵੀਹ ਹਜ਼ਾਰ ਰੁਪਇਆ ਉਹ ਲੈ ਕੇ ਭੱਜ ਗਿਆ
ਹਾਂ, ਕਿ ਮੈਂ ਤਾਂ ਕੰਮ ਹੀ ਨਹੀਂ ਹੋਇਆ ਕਿ ਮੇਰਾ ਤਾਂ। ਐਵੇਂ ਤੂੰ ਤਾਂ ਊਂ ਹੀ ਡਰੀ ਜਾਂਦਾ ਰਹਿੰਦਾ ਤੇਰੀ ਭਾਬੀ ਤੋਂ। ਉਹਨੂੰ ਤਾਂ ਐਂ ਹੈਗਾ ਵੀ ਮੈਂ ਆਪਦਾ ਅਹ ਆਪਦਾ ਘਰ ਬਣਾਈ ਚੱਲਾਂ, ਇਹਦਾ ਕੁਛ ਬਣੇ ਹੀ ਨਾ।
ਹੈਂ, ਤੇ ਪੰਜ ਸੱਤ ਹਜ਼ਾਰ ਰੁਪਇਆ ਵੀ ਮਾਲ ਮੂਲ ਖਾ ਜਾਣੇ ਹੈਗੇ ਹੈਂ।
ਉਹ ਤਾਂ ਚੱਲ ਹੁਣ ਫਿਰ ਖਾਣਾ ਮਾਲ ਮੂਲ ਖਾ ਕੇ ਕਿਤੇ ਹੋਰ ਨਾ ਟਕਿਆ ਲਈ ਹੁਣ ਹੁਣ।
ਆਏ ਹੁਣ ਭੈਣ ਦੇ ਐਂ ਟਿਕਦੀਆਂ ਫਿਰਦੀਆਂ ਨੇ ਭੈਣ ਦੇ ਯਾਰ ਦੀਆਂ, ਇੱਕ ਇੱਕ ਹੀ ਆਪਣਾ ਕੋਲੇ ਇੱਕੋ ਹੀ ਵਾਧੂ ਆ, ਹੋਰ ਬਾਲੀਆਂ ਤੋਂ ਕੀ ਕਰਾਉਣਾ ਐ?
ਹਾਂ, ਨਹੀਂ ਮੈਨੂੰ ਲੱਗਦਾ ਹੈਗਾ ਲੱਛਣ ਜੇ ਤੇਰੇ। ਅੱਛਾ, ਚੱਲ ਕੋਈ ਗੱਲ ਨਹੀਂ। ਅੱਛਾ ਚੱਲ ਮੈਨੂੰ ਫੋ ਆ ਲੈ, ਯਕੀਨ ਤਾਂ ਹੈਗਾ, ਜੇ ਤੇਰੇ ਤੇ ਯਕੀਨ ਆ ਫੇਰ ਹੀ ਮੈਂ ਰਾਹ 'ਚ ਆਉਣਾਗੀ।
ਯਕੀਨ ਨਹੀਂ ਹੈਗਾ ਤੈਨੂੰ? ਐਂ ਤਾਂ ਹੁਣ ਖੜ ਜਾ, ਐਂ ਤਾਂ ਭੈਣ ਦੇ ਹੁਣ ਟਰੱਕ ਤੇ ਬਾਲੀਆਂ ਟੱਕਰਦੀਆਂ ਨੇਗੀਆਂ, ਐਂ ਹੱਥ ਦਿੰਦੀਆਂ ਹੁੰਦੀਆਂ ਨੇ ਐਂ ਹੈਂ।
ਇਹ ਤਾਂ ਗੱਲ ਹੈਗੀ ਹੈਗੀ। ਐਂ ਤਾਂ ਮੈਨੂੰ ਯਕੀਨ ਹੈਗਾ ਤੇਰੇ ਤੇ ਵੀ ਐਂ ਨੀ ਗਾ ਤੂੰ।
ਐਂ ਤਾਂ ਫਿਰ ਮੈਂ ਪੈਸੇ ਉਹਨਾਂ ਨੂੰ ਖਵਾਈ ਜਾਵਾਂ ਫਿਰ,
ਨਹੀਂ ਨਹੀਂ, ਮੈਂ ਤੈਨੂੰ ਕਦੋਂ ਕਹਿੰਦੀ, ਮੈਂ ਤਾਂ ਮਜ਼ਾਕ ਕਰਦੀ ਆ।
ਤੇਰੇ ਵਾਸਤੇ ਰੱਖਦਾ ਸਾਂਭ ਕੇ ਮੈਂ ਤਾਂ।
ਅੱਛਾ ਚੱਲ ਵਧੀਆ ਗੱਲ ਹੈਗੀ।
ਹੋਰ ਮੇਰੇ ਬਾਹਰ ਮਿੱਠੋ ਨਾ ਕਦੇ ਨਾਰਾਜ਼ ਹੋ ਜੇ।
ਚੱਲ ਅਗਲੀ ਵਾਰੀ ਜੇ ਉੱਧਰ ਜਾਏਂਗਾ ਨਾ, ਨਾਲੇ ਮੈਨੂੰ ਉੱਧਰੋਂ ਵਧੀਆ ਜਿਹੀ ਕੋਈ ਚੀਜ਼ਾਂ ਲਿਆ ਕੇ ਦੇਈਂ ਚੰਗਾ।
ਹੂੰ ਤੈਨੂੰ ਉੱਧਰੋਂ ਉਹ ਲਿਆ ਕੇ ਦਊਂ, ਇੱਕ ਤਾਂ ਨਾ ਫੁਲਕਾਰੀਆਂ ਫੁਲਕੂਰੀਆਂ ਵਾਲੀਆਂ ਸੋਹਣੀਆਂ ਹੁੰਦੀਆਂ ਉੱਧਰ।
ਹਾਂ, ਉੱਧਰੋਂ ਘੈਂਟ ਜਿਹੇ ਹੁੰਦੇ ਹੈਗੇ ਕੱਪੜੇ, ਉੱਧਰੋਂ ਲਿਆ ਕੇ ਦੇਈਂ।
ਹੂੰ ਤੇ ਇੱਕ ਆਹ ਉੱਤੇ ਲੈਣ ਵਾਲੀਆਂ ਰਜਾਈਆਂ ਰਜੂਈਆਂ ਜੀਆਂ,
ਉਹ ਦੂਜੀਆਂ ਲਿਆਈ ਉੱਥੋਂ, ਉਹਦੇ ਉੱਧਰੋਂ ਪਾਣੀਪਤ ਨਹੀਂ ਮਿਲਦੀਆਂ ਹੈਗੀਆਂ ਫਾਈਬਰ ਵਾਲੀਆਂ, ਉਹ ਲਿਆ ਕੇ ਦੇਈਂ।
ਉਹੀ ਉਹ ਨਾਲ ਪਾਣੀ ਪਏ ਉਹਦੇ ਉੱਤੇ, ਕਹਿੰਦੇ ਵਾਟਰਪ੍ਰੂਫ ਹੁੰਦੀਆਂ ਉਹ।
ਹਾਂ ਹਾਂ, ਵਾਟਰਪ੍ਰੂਫ ਹੈ, ਗਰਮ ਬਾਹਲੀਆਂ ਹੁੰਦੀਆਂ ਨੇਗੀਆਂ।
ਗਰਮ ਪਾਣੀ ਲੱਗਦਾ ਥੱਲੇ ਪਈ ਪਈ ਰਹੀ ਭਾਵੇਂ
ਚੱਲ ਚੰਗਾ, ਕੋਈ ਦੇਖ ਨਾ ਲਵੇ, ਕਹਿਣਗੇ ਰਾਹ 'ਚ ਖੜਾਈ ਖੜੀ ਹੈਗੀ, ਡਰਾਈਵਰ ਨੂੰ ਕਿਤੇ ਘਰੇ ਚੁਗਲੀ ਕਰਦਾ ਤੇਰੇ।
ਕਰਦਾ ਨਾ, ਫਿਰ ਕੀ ਆਪਾਂ ਡਰਦੇ ਹਾਂ, ਆਪਾਂ ਭੈਣ ਦਾ ਬੰਬੇ ਨੂੰ ਚੜ ਜਾਂਗੇ, ਕੁਛ ਨਹੀਂ ਹੁੰਦਾ, ਗੱਡੀ ਲੈ ਕੇ ਉੱਧਰ ਨੂੰ, ਹੋਰ ਗੱਡੀ ਲੈ ਕੇ ਉੱਧਰ ਨੂੰ ਟੱਕਰ ਦਿਆਂਗੇ।
ਆ ਹਿੱਕ ਤਣ ਕੇ ਰੱਖਣੀ ਹੈ ਜੇ ਰੱਖਣੀ ਹੈ। ਚੱਲ ਚੰਗਾ, ਚੰਗਾ ਜਾ।
ਚੰਗਾ। ਉਹ ਭੈਣ ਮੋਟਰਸਾਈਕਲ 'ਤੇ ਖੜੇ ਰਾਜੂ, ਪਤਾ ਨਹੀਂ ਕੌਣ ਆ ਰਿਹਾ ਹੈਗਾ। ਇਹ ਸਾਲਿਆਂ ਨੇ ਐਂ ਲਾ ਰੱਖਣਾ ਮੋਟਰਸਾਈਕਲ ਦਾ ਵੀ ਪਤਾ ਨਹੀਂ ਦੋ ਤਿੰਨ ਲੱਖ ਰੁਪਇਆ ਲਿਓ, ਆਰੇ ਪਤਾ ਕੋਈ ਲੈਣੇ ਦੇਣੇ ਵਾਲਿਆਂ ਨੂੰ ਸੱਦ ਰੱਖਿਆ ਹੋਵੇ। ਮੈਂ ਮੋਟਰਸਾਈਕਲ ਦਾ ਲਾ ਰੱਖਿਆ, ਬਿਜਲੀ ਵਾਲਾ ਬੱਸ ਬੈਠਾ, ਲੈਣੇ ਦੇਣੇ ਵਾਲੇ ਤਾਂ ਨਹੀਂ ਕਿਤੇ ਬੈਠੇ ਗਾਂ ਮੂਹਰੇ।
ਉਹ ਕਹਿ ਲਿਆ।
ਉਹ ਕਿਵੇਂ ਆ? ਆ ਗਿਆ ਬਾਈ ਓਏ?
ਹੋਰ ਆ ਗਿਆ।
ਆਇਆ ਆਇਆ, ਮੈਂ ਤਾਂ ਡੀਕੀ ਜਾਂਦਾ, ਮੇਰਾ ਭਾਈ ਆ ਗਿਆ।
ਹੋਰ ਉਹ ਠੀਕ ਆ?
ਉਹ ਠੀਕ ਆ ਬਾਈ, ਆਇਆ।
ਹੋਰ ਉਹ ਕਿਵੇਂ ਭਰਜਾਈ?
ਉੱਪਰ ਚ
ਮੈਂ ਠੀਕ ਆ, ਤੇਰੇ ਵਰਗਾ ਤਾਂ ਹੈ ਨਹੀਂ।
ਕਿਉਂ ਮੇਰੇ ਵਰਗੇ ਬਣਾ ਲੈਂਦੀ ਨਾ ਰੱਬ।
ਕਲਕੱਤੇ ਜਾ ਕੇ ਬਹਿ ਗਿਆ। ਹਾਂ ਓਏ,
ਲੈ ਕਲਕੱਤੇ ਮੈਂ ਭੈਣ ਦਾ ਸੜਕਾਂ ਦੇ ਬਰਾਤਾਂ ਇਕੱਠੀਆਂ ਪਤਾ ਕਿੰਨੀਆਂ ਔਖੀਆਂ।
ਬਹਿ ਜਾ ਚੰਗਾ ਕੁਰਸੀ ਤੇ।
ਵੇ ਬੜੇ ਦਿਨ ਲਾਤੇ ਦੀ ਆਉਣਾ ਇੱਕ ਹੀ ਆਉਣ ਚ।
ਦਿਨ ਤਾਂ ਫਿਰ
ਹੋਰ ਸੁਣਾ ਫਿਰ, ਕਿਵੇਂ ਚੱਲਦੀ ਹੈ ਗੱਡੀ? ਵਧੀਆ ਚੱਲਦੀ ਹੈ? ਮਾਰਦੀ ਅੱਠ ਅੱਠ?
ਉਹ ਗੱਡੀ ਦਾ ਠੁੱਠ ਮਾਰਦੀ ਆ।
ਤੂੰ ਨਹੀਂ ਲੱਗਦਾ ਅੱਠ ਅੱਠ ਮਾਰਦਾ ਮੈਨੂੰ।
ਮਾਰਦਾ ਕੀ ਪੈਸੇ ਦਾ, ਭੈਣ ਦਾ ਬੜਾ ਕੰਮ ਖਰਾਬ ਹੋ ਗਿਆ ਯਾਰ, ਕੀ ਕਰੀਏ।
ਨਾ ਅੱਗੇ ਇਹਨਾਂ ਦਾ ਸਮਾਨ ਨਾ ਛੇਤੀ ਕੱਪੜੀ ਪਾਈ ਫਿਰਦਾ ਗਾ ਗੱਡੀ।
ਮੈਨੂੰ ਤਾਂ ਇਹ ਕੇਲੇ ਲੈ ਓਏ।
ਕੱਪੜੇ ਉਹ ਕਿਹੜੇ ਕੇਲੇ?
ਕਿਉਂ?
ਭੈਣ ਦਾ ਕੀ ਤੀਹ ਹਜ਼ਾਰ ਡੀਟੂ ਨੇ ਫੜ ਲਈ ਗੱਡੀ, ਚਾਲੀ ਹਜ਼ਾਰ ਦਾ ਉਹਨੇ ਲੈ ਲਿਆ।
ਲੈ,
ਲੈ ਦੇਖ ਲਾ, ਆਏ ਤਾਂ ਪੁੱਤ ਖੂੰਜੇ ਲਾ ਲਏਗਾ ਡੀਟੂ ਹੀ ਵੱਜਣਗੇ।
ਮੈਂ ਕਿਹਾ ਫਿਰ ਹੋਰ ਵੀ ਗੱਡੀਆਂ ਜਾਂਦੀਆਂ, ਉਹ ਤਾਂ ਇੰਨੇ ਇੰਨੇ ਰੁਪਈਏ ਲਿਆਉਂਦੇ ਹੈਗੇ।
ਰੁਪਈਏ ਦਾ ਜਿਹੜਾ ਭੈਣ ਦਾ ਉਹ ਬੰਦਾ ਰਖਾਇਆ ਜਾਂ ਉਹ ਜਵਾਕ ਆ, ਤੀਹ ਹਜ਼ਾਰ ਰੁਪਇਆ ਉਹ ਲੈ ਕੇ ਉੱਡ ਗਿਆ।
ਹਾਂ, ਅੱਛਾ,
ਲੈ ਦੇਖ ਲਾ, ਇੱਕ ਤਾਂ ਦੂਜੀ ਵਾਰ ਤਨਖਾਹ ਹੈ, ਤੀਜੀ ਵਾਰ ਤਨਖਾਹ ਹੈ ਨਾ, ਆਈ ਖਾ ਖੂੰਜੇ ਪਾ ਕੇ।
ਸੱਤਰ ਹਜ਼ਾਰ ਰੁਪਇਆ ਹੋ ਗਿਆ। ਸੱਤਰ ਹਜ਼ਾਰ ਰੁਪਇਆ ਤੇ ਮੂਹਰਲੇ ਟਾਇਰ ਪਾੜ ਗਏ ਉਹਨੇ ਗੱਡੀ ਦੇ ਪਾੜ ਗਏ।
ਗੱਡੀ ਦੇ ਨਾ ਤੂੰ ਫੋਨ ਕਰਿਆ, ਫਿਰ ਟਾਇਰ ਪਾਟ ਗਏ।
ਪਰ ਹੁਣ ਮੈਂ ਹੁਣ ਤੈਨੂੰ ਕਿੱਥੇ ਮਾਹਰ ਵੀ ਬਲੱਡ ਘਟਾਈ ਜਾਊਗਾ।
ਉਹ ਤਾਂ ਗੱਡੀ ਦੱਸ ਦੂ ਵੀ ਨਵੇਂ ਟਾਇਰ ਪਾਏ ਕਿ ਪੁਰਾਣੇ ਕੀ ਦੱਬੀ ਫਿਰਦਾ,
ਉਹਦਾ ਤੈਨੂੰ ਗੱਡੀ ਨਹੀਂ ਪਤਾ ਲੱਗ ਜੂ।
ਉਹ ਤਾਂ ਦੇਖ ਲਊ ਮੈਂ।
ਹਾਂ,
ਤੇ ਹੁਣ ਫਿਰ ਤੂੰ ਕਿੱਥੇ ਚੱਲ, ਕਿੱਥੇ ਗੇੜਾ ਲਾ ਕੇ ਆਇਆ?
ਹੁਣ ਤਾਂ ਮੈਂ ਇੱਥੇ ਲਾ ਕੇ ਆਇਆ ਯਾਰ, ਆਪਣਾ ਦਿੱਲੀ ਗਿਆ ਸੀਗਾ,
ਅੱਛਾ, ਕਾਹਦਾ ਗੇੜਾ ਭਰਿਆ ਸੀ?
ਗੱਠਾਂ ਭਰੀਆਂ ਸੀਗੀਆਂ।
ਗੱਠਾਂ ਵਧੀਆ ਰੁਪਈਏ ਬਣ ਕੇ ਆਉਣਗੇ ਫਿਰ।
ਬਣਿਆ ਇਹ ਪੰਜ ਸੱਤ ਹਜ਼ਾਰ ਰੁਪਇਆ ਬਚਿਆ, ਹੋਰ ਕੀ, ਤੇਲ ਖਾ ਜਾਂਦੇ ਆ, ਹੋਰ ਗੱਠਾਂ ਕੀ ਬਚਦਾ।
ਇਹ ਤਾਂ ਉਹੀ ਪਿੱਪਲ ਲਾ ਲਿਆ ਤੇ ਤਾਂ
ਉਹ ਵਾਹਣ ਜਿਹੜਾ ਠੇਕੇ ਤੇ ਲੈਤਾ ਸੀ, ਉਹਦਾ ਹੁਣ ਠੇਕਾ ਭਰਨਾ ਫਿਰ ਤੇਰਾ।
ਹਾਂ,
ਇਹ ਤਾਂ ਤੈਨੂੰ ਡੀਕੀ ਜਾਂਦੇ ਸੀਗੇ। ਉਹ ਇੱਕ ਕਰਤਾਰ ਕਰਤਾਰ ਦਾ ਮੋਟਰਸਾਈਕਲ ਖੜਾ, ਉਹ ਪੈਸੇ ਲੈਣ ਆਇਆਗਾ।
ਠੇਕਾ ਹੁਣ ਗੱਡੀਆਂ ਦਾ ਯਾਰ ਨਹੀਂ ਹੁੰਦਾ, ਇਹ ਗੱਡੀਆਂ ਦਾ ਕੰਮ ਹੁੰਦਾ ਨਾ, ਗੱਡੀਆਂ ਦਾ ਇਹ ਇਹ ਤਗੜੇ ਬੰਦੇ ਦਾ ਕੰਮ ਹੁੰਦਾ ਚਲਾਉਣ ਵਾਲਾ।
ਉਹ ਤਾਕੜੇ ਬੰਦੇ ਦਾ ਹੈਗਾ। ਉਦੋਂ ਤਾਂ ਤੂੰ ਕਹਿੰਦਾ ਸੀ ਮੈਂ ਕਰ ਦੂੰ, ਬਾਹ ਕਰ ਦੂੰ, ਮੈਂ ਤਾਂ ਕਿੱਲਾ ਵੇਚ ਕੇ ਤੈਨੂੰ ਗੱਡੀ ਲਵਾਤੀ।
ਇਹ ਪਤਾ ਕੀ ਗੱਲ ਆ, ਜਿਹਦਾ ਹੁਣ ਮਗਰ ਘਰੇ ਪੰਜ ਸੱਤ ਲੱਖ ਰੁਪਇਆ ਪਿਆ ਹੈਗਾ ਹੈ, ਉਹ ਬੰਦੇ ਦਾ ਕੰਮ ਆ ਇਹ। ਜੇ ਕੋਈ ਗੱਲਬਾਤ ਹੁੰਦੀ, ਗੱਲ ਨੇ ਦੋ ਲੱਖ ਰੁਪਇਆ ਲੋੜ ਆ ਗਈ, ਉਹਦੀ ਭੇਜਤਾ ਮਗਰ।
ਓਏ ਉਹ ਤਾਂ ਗੱਲ ਠੀਕ ਹੈ,
ਹੁਣ ਉਸੇ ਗੱਡੀ ਦੇ ਨਾਲ ਕਮਾਈ ਕਰਨੀ ਆ, ਉਸੇ ਟਾਇਰ ਪਵਾਉਣੇ ਆ, ਉਸੇ ਦਾ ਹੀ ਖਾਣਾ, ਉਸੇ ਦਾ ਠੇਕਾ ਭਰਨਾ ਹੈ, ਕਿਵੇਂ ਕੰਮ ਚੱਲੂ ਭਲਾ ਦੀ ਆਪਣਾ।
ਫਿਰ ਤਾਂ ਮੈਨੂੰ ਲੱਗਦਾ ਗੱਡੀ ਰੱਖੀ ਤੇ ਆਪਾਂ ਨੂੰ ਕੋਈ ਫਾਇਦਾ ਹੀ ਨਹੀਂਗਾ।
ਕੋਈ ਫਾਇਦਾ ਨਹੀਂ ਹੈਗਾ।
ਭੈਣੇ ਦਾ ਤੁਸੀਂ ਤਾਂ ਅਨੁਸਾਰ ਨਾ ਪੈਸੇ ਪੁੱਛਣ ਲੱਗ ਗਏ। ਉਹਦਾ ਪੈਸੇ ਵੀ ਜੇ ਤਾਂ ਮੈਂ ਗੁੱਟੀ ਧਰਦਾ ਦਾ ਇੱਥੇ ਵੀਹ ਤੀਹ ਪੰਜਾਹ ਹਜ਼ਾਰ, ਫੇਰ ਤਾਂ ਚੰਗਾ ਸੀ। ਨਾ ਹੁਣ ਰੋਟੀ, ਨਾ ਟੁੱਕ, ਨਾ ਪਾਣੀ ਧਾਣੀ, ਕੋਈ ਪਾਣੀ ਦਾ ਗਲਾਸ ਪੁੱਛਿਆ ਕਿਸੇ ਨੇ?
ਉਹ ਪਾਣੀ ਤਾਂ ਪਿਆ ਦਨੇ ਹੁਣ।
ਨਹੀਂ, ਮੇਰੀ ਗੱਲ ਸੁਣ, ਇੱਥੇ ਕਰਜ਼ੇ ਵਾਲੇ ਤਾਂ ਮੁੜੀ ਜਾਂਦੇ ਨੇ।
ਆਹ ਮੋਟਰਸਾਈਕਲ ਖੜਾ ਗੁਰਦਿਆਲ ਦਾ, ਸੱਜਰਿਆ ਠੇਕਾ ਭਰਨਾ ਵਾਹਣ ਦਾ, ਸਾਡੀ ਤਾਂ ਚਾਹ ਛੁੱਟੀ ਪਈ ਐ।
ਹਾਂ, ਤੇ ਤੈਨੂੰ ਡਿੱਕੀ ਜਾਂਦੇ ਆ।
ਉਹ ਤੁਹਾਡੀ ਚਾਹ ਟੁੱਟੀ ਪਈ ਆ, ਮੇਰੀ ਵੀ ਚਾਹ ਟੁੱਟੀ ਪਈ ਆ।
ਦੋ ਦਿਨ ਹੋ ਗਏ ਮੋਕ ਮੂੰਹ ਮੂੰਹ ਤੇ ਚੱਕ ਇੱਧਰ ਦੇਖੀ ਜਾਂਦੇ ਵੀ ਹੁਣ ਕੀ ਆਇਆ, ਹੁਣ ਕੀ ਆਇਆ।
ਮੈਂ ਦੋ ਮੇਰੇ ਲਈ ਦਸ ਰੁਪਏ ਨਹੀਂ ਹੈਗੀ ਜਦ ਚਾਹ ਪੀਣ ਨੂੰ।
ਫੇਰ ਉਹ ਗੱਡੀ ਰੱਖੀ ਕਾਹਤੋਂ ਐ? ਵੇਚਦੇ ਭੈਣ ਦੀ ਨੂੰ।
ਵੇਚ ਦਿਓ, ਮੈਂ ਕੱਲਾ ਚਲਾ ਨਾ, ਤੂੰ ਵੰਡ ਲਓ ਮੇਰੇ ਨਾਲ।
ਪੱਲਾ ਕੀ ਲਾ ਲੈਣਾ ਤੂੰ, ਉਹ ਜਿਹੜਾ ਅਸੀਂ ਬਾਂਡ ਦੇ ਵੇਚਤਾ ਉਹ।
ਕੋਈ ਸੇਵਾ ਨਹੀਂ ਪਾ ਲਓ, ਕੋਈ ਸੇਵਾ ਨਾ ਮਾਣੋ ਕਰ ਲਾਂਗੇ।
ਐਂ ਥੋੜੀ ਲੋਟ ਆਉਂਦਾ ਯਾਰ, ਮਾੜਾ ਮੋਟਾ ਘਰ ਵੀ ਦੇਖਣਾ ਚਾਹੀਦਾ ਵੀ ਬਾਹਰ ਤੀਵੀਆਂ ਰੱਖੇ ਹੋਣਗੀਆਂ, ਖਵਾਈ ਜਾਂਦਾ ਮੈਂ।
ਤੀਵੀਆਂ ਭੈਣਾ ਤੂੰ ਰੱਖ ਲੈ ਤੀਵੀਆਂ, ਤੂੰ ਮੇਰੇ ਨਾਲ ਵਗ ਚੱਲਿਆ ਕਰ।
ਹਾਂ, ਗੋਜੀਆਂ ਨੇ ਬਈ, ਗੋਜੀਆਂ ਨਾਲ, ਗੋਜੀਆਂ ਨਾਲ ਸਾਧਨ ਨਹੀਂ ਚੱਲਦੇ ਬਾਹਰ।
ਆਏਂ ਕਰ, ਇੱਕ ਜਿਹੜਾ ਮੇਰੇ ਨਾਲ ਵਗ ਚੱਲ ਫਿਰ।
ਫਿਰ ਮੈਨੂੰ ਜਾਣਾ ਹੀ ਪਊਗਾ ਜਦੋਂ ਹੁਣ ਤੂੰ ਘਰੇ ਕੋਈ ਪੈਸਾ ਤਾਂ ਦਿੰਦਾ ਨਹੀਂ ਸਾਨੂੰ ਗੱਡੀ।
ਹੈਂ ਭੈਣੇ ਦਾ ਕਿੱਥੇ ਤੂੰ ਤਾਂ ਤੂੰ ਆਪ ਕਰੇ ਖੇਤੀ, ਕਿੱਥੇ ਸੀਰੀ ਲਾ ਰੱਖਿਆ।
ਓਏ ਸੀਰੀ ਫਿਰ ਮੈਂ ਇੱਥੋਂ
ਤੁਸੀਂ ਤਾਂ ਦੋਨਾਂ ਜਣੇ ਮਾਂ ਨਾਲ ਲਾ ਗਏ ਜੀ ਬਈ ਇਹ ਪਏ ਰਹਿੰਦੇ ਹੋ। ਮੈਂ ਰਾਤਾਂ ਨੂੰ ਭੈਣ ਦੀ ਡਾਂਗ ਤੁਰਿਆ ਫਿਰਦਾਗਾ ਤੇ ਭੈਣ ਦੇ ਪੈਸੇ ਮੈਥੋਂ ਭਾਲ ਦਿੰਦੀ।
ਕੋਈ ਗੱਡੀ ਕੋਈ ਗੱਡੀ 'ਚ ਏਸੀ ਲਾ ਲੇ, ਕੋਈ ਗੱਡੀ 'ਚ ਏਸੀ ਲਾ ਲੇ, ਕੋਈ ਘਰੇ ਲਾ ਲੇ, ਗੱਲ ਤਾਂ ਇੱਕੋ ਆ ਗਈ ਹੈਂ।
ਗੱਡੀ 'ਚ ਕਿਹੜਾ ਏਸੀ ਹੈਗਾ? ਗੱਡੀ 'ਚ ਕਿਹੜਾ ਏਸੀ ਆ?
ਜੇ
ਬਈ ਉਹ ਤਾਂ ਤੂੰ ਨਵੇਂ ਰੰਗ ਨੂੰ ਸ਼ਿੰਗਾਰ ਕੇ ਕਿਤੇ ਦੋ ਜਿਹੜੇ ਪਾਰ ਕੇ ਕਿਤੇ ਚੂੜੇ ਚੜਾਈ ਫਿਰਦਾ ਉਹਦੇ।
ਹਾਂ, ਜਦੋਂ ਤੀਵੀਂ ਟੱਕਰ ਦੀ ਹਾਲ ਲਵਾਇਆ ਕਿਹੜੇ ਨੇ।
ਹਾਂ,
ਉਹ ਭਰਜਾਈ ਅੱਗੇ ਤਾਂ ਜਦੋਂ ਮਾਂ ਤੂੰ ਆਉਣਾ ਕਿਵੇਂ ਮੇਰੇ ਨਾਲ ਸੱਤ ਗੱਲਾਂ ਕਰਦੀ, ਹੁਣ ਅੱਖ ਕਿਵੇਂ ਕਰ ਰੱਖੀ ਅੱਜ ਤਾਂ
ਓਏ ਅੱਖ ਤਾਂ
ਆਖਾਂ ਐ ਨਹੀਂ ਕੱਖ ਭਰਾਵਾ,
ਅੱਖ ਹੀ
ਹੋਣੀ ਐ।
ਜਦ ਜਦ ਦਿਮਾਗ 'ਤੇ ਟੈਨਸ਼ਨਾਂ ਪਈਆਂ ਹੋਣ ਨਾ, ਉਦੋਂ ਬੰਦੇ ਨੇ ਆਂਦਾ ਵੀ ਸਾਡੇ ਘਰੇ ਰੁਪਈਏ ਆਉਣਗੇ, ਅਸੀਂ ਲੈਣਾ ਦੇਣਾ ਕਰੀਏ ਕਿਸੇ ਦਾ।
ਨਹੀਂ ਮਿਲਿਆਉਂਦੀ ਅੱਜ। ਪਹਿਲਾਂ ਤਾਂ ਕਹਿੰਦਾ ਸੀ ਮੇਰਾ ਦਿਓਰ ਆ ਗਿਆ, ਦਿਓਰ ਆ ਗਿਆ, ਹੈਂ ਅੱਜ ਅੱਖ ਹੀ ਨਹੀਂ ਮਿਲਾਉਂਦੀ ਤੂੰ।
ਉਹ ਗੱਡੀ ਉਹੀ ਗੱਲ ਐ, ਕੱਲੀ ਗੱਡੀ ਸ਼ਿਕਾਰੀ ਨਾ ਤੇ ਰੁਪਈਏ ਲਾਈਏ ਨੇ, ਕੋਈ ਤੀਵੀਂ ਨਵੀਂ ਟੱਕਰ ਦੀ ਹਾਰ ਮਾਰ ਕੇ ਪੱਟ ਕੇ ਵਿੱਚ ਬਿਠਾ ਲੈਣਾ ਤੂੰ।
ਫਿਰ ਤੂੰ ਬਾਹਰ ਚੱਲੀ ਸੀ ਘਰੇ ਮੈਂ ਰਹਿ ਜਾਣਾ ਗਾ, ਮੈਂ ਭਰਜਾਈ ਕੋਲ ਰਹਿ ਜਾਣਾ ਗਾ, ਹੋਰ ਕੀ ਆ।
ਮੈਂ ਹੀ ਜਾਊਂਗਾ ਜਦੋਂ ਹੁਣ ਘਰੇ ਤਾਂ ਆਪੇ। ਜੇ ਸੱਜਰੇ ਮੈਂ ਗੱਡੀ ਜਾਣਦਾ ਹੁੰਦਾ, ਮੈਂ ਤੈਨੂੰ ਕਹਿੰਦੀ ਨਹੀਂ ਸੀ, ਮੈਂ ਤਾਂ ਆਪ ਹੀ ਲੈ ਜਾਂਦਾ ਗੇੜੇ। ਹੁਣ ਨੂੰ ਪੈਸੇ ਨਹੀਂ ਤਾਂ ਲਾ ਦਿੰਦਾ।
ਭੈਣ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਹਜੇ ਤੱਕ ਐਡਾ ਹੋ ਗਿਆ।
ਉਹ ਗੱਡੀ ਚਲਾਉਣੀ ਤਾਂ ਆਉਂਦੀ ਐ ਜਿਹੜੀ ਸਿੱਖੀ ਹੋਵੇ ਵੱਡੇ ਰੋਡਾਂ ਤੇ ਨਹੀਂ, ਉਹ ਗੱਡੀਆਂ ਤਾਂ ਇੱਥੇ ਲੱਖਾਂ ਵਾਲ ਚਲਾਉਣੇ ਆਗੇ।
ਹਾਂ, ਛੋਟੀਆਂ ਗੱਡੀਆਂ ਜਾਣਾ ਚਲਾਉਣ ਤੂੰ ਫਿਰ ਅਮਰੋਤੀਆਂ ਮਰਾਤੀਆਂ ਜਾਂ ਚਲਾ ਲੈਣਾ, ਵੱਡੀ ਗੱਡੀ ਨਹੀਂ ਚੱਲਦੀ ਤੇ ਤੋ
ਓਏ ਉਹ ਫਿਰ ਵਜਨ ਵਾਲਾ ਹੁੰਦਾ ਹੈ ਸੱਜਰਿਆ।
ਫਿਰ ਸੱਜਰਿਆ ਟਾਇਰ ਵੀ ਤਾਨੂੰ ਪਾੜਨੇ ਨੂੰ।
ਹੁਣ ਤਾਂ ਉਹ ਵੀ ਨਹੀਂ ਲਿਆਂਦਾ ਕਦੇ।
ਚੰਗਾ ਭੈਣ ਚਾਹ ਵਾਲਾ ਪਾਣੀ ਦਾ ਗਲਾਸ ਵੀ ਆ ਵੀ ਪੀ ਲੈਣਾ ਚੱਕ ਕੇ ਕਰ ਲਾ।
ਲੈ ਕਰ ਗਿਆ ਨਾ ਹੁਣ ਐਂ ਜਿਹਦਾ ਲੱਗਦੀਆਂ ਨਾ ਗੱਲਾਂ, ਫੇਰ ਪਤਾ ਲੱਗਦਾ ਇਹਨੂੰ।
ਇਹ ਮਿਰਚਾਂ ਲੱਗਦੀਆਂ ਨੇ ਇਹਨੂੰ, ਜਿਹੜਾ ਝੂਠਾ ਬੰਦਾ ਉਹ ਸੱਚੀ ਮਿਰਚਾਂ ਲੱਗਦੀਆਂ ਨੇ ਇਹਨੂੰ। ਐ ਮੈਨੂੰ ਪੁੱਛ ਦੱਸ ਕਿਉਂ ਕਰਦੇ ਨੇ ਰੁਪਈਏ ਮੇਰੀ ਗੋਜੀ 'ਚ ਰਹਿਣਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਤਾਂ ਕਹਿੰਦਾ ਇਹਨੂੰ ਬਰਿਆ ਕੇ ਗੱਡੀ 'ਚ ਵੇਚ ਦੇ ਪਰਾਂ, ਵਧੀਆ ਰਹਾਂਗੇ, ਨਾ ਤਾਂ ਚਾਰ ਪੈਸੇ ਜਿਹਦੇ ਦੇਣੇ ਉਹ ਉਤਰ ਜਾਣਗੇ। ਨਹੀਂ ਕਿਹੜੀਆਂ ਗੱਡੀਆਂ ਸ਼ਿਕਾਰੀ ਫਿਰਦਾ, ਤੀਵੀਆਂ ਬਾਹਰ ਚੜਾ ਲੈਂਦਾ, ਚੰਡੀਗੜ੍ਹ ਤੇ ਉਤਰਿਆ ਫਿਰਦਾ ਗਾ। ਗੱਡੀ ਇਹ ਤਾਂ ਕਦੇ ਸੁਣੀ ਨਹੀਂ ਵੀ ਗੱਡੀ।
ਨਾ ਬਿੰਦੇ ਬਿੰਦੇ ਨੂੰ ਕਹੀ ਜਾਂਦਾ ਸੀ ਆ ਕਿ ਤੀਵੀਆਂ ਬਿਠਾ ਲੈ, ਤੀਵੀਆਂ ਬਿਠਾ ਲੈਣਾ। ਬਾਈ ਜਿਹੜਾ ਤੂੰ ਨੀ ਜਿਹੜਾ ਉਹਦਾ ਨਾਲ ਯਾਰ ਤੂੰ ਤੀਵੀਂ ਵਾਲੇ ਹੋ ਰਿਹਾ, ਤੂੰ ਸਾਰਾ ਲੱਟ ਕੁੱਤੀ ਵਾਂਗੂ, ਲੱਟ ਕੁੱਤੀ ਵਾਂਗੂ ਫਿਰਦਾ, ਕੋਲੇ ਕੋਲੇ ਵੱਜਦਾ।
ਉਹ ਮੈਂ ਕਿੱਥੇ ਹੋ ਰਿਹਾ ਮੈਂ ਤਾਂ ਓਹੋ, ਉਹ ਮੈਂ ਤਾਂ ਸਾਰਾ ਦਿਨ ਤੇਰੇ ਕੋਲੇ ਰਹਿਣਾ, ਤੇਰੇ ਝੋਲੇ ਦੀ ਸਹੁੰ ਮੈਨੂੰ ਤਾਂ।
ਹਾਂ, ਕਹੋ ਗੁੰਗਰਦੌਰੀ ਕਰਦਾ ਫਿਰਦਾ ਕੋ, ਪਰ ਲੱਡ ਦੇ ਕੀ ਹੈ ਤੇਰਾ ਉਤਰਿਆ ਹੋਇਆ।
ਹੈਂ, ਉਹ ਹੁਣ ਮੇਰੇ ਗੱਲ ਪੈ ਗਈ, ਤੂੰ ਕਿੱਥੇ ਦਾ ਉਹਨੂੰ ਕਹਿਣਾ ਸੀ ਹਾਂ ਭਾਈ ਚਾਰ ਰੁਪਏ ਦੇਣੇ ਆ, ਠੇਕੇ ਵਾਲੇ ਵੜ ਵੜ ਖਾਈ ਜਾਂਦੇ ਵੇ, ਉਲਟੀ ਮੇਰੇ ਤੇ ਚੜੀ ਜਾਂਦੀ ਹੈ। ਨਾਲੇ ਮੈਂ ਗੱਡੀ ਦਵਾਈ।
ਉਲਟੀ ਜੇ ਕੋਈ ਚਾਰ ਰੁਪਏ ਘਰ ਕਮਾਉਣੇ ਆ, ਉਹ ਤੂੰ ਖਵਾਇਆ ਉਹਨਾਂ ਤੀਵੀਆਂ ਨੂੰ, ਉਹਨੂੰ ਇਕੱਲੇ ਨੂੰ ਕੀ ਕਹਿਣਾ?
ਮੇਰੀ ਗੱਲ ਸੁਣ, ਹੱਥ ਤਾਂ ਮੈਂ ਬੜਾ ਤੇ ਉਹਦੇ ਤੇ, ਤੂੰ ਕਿ ਚੱਕ ਦੇ ਸੀ, ਕਹਿੰਦੀ ਹਾਂ ਗੱਡੀ ਦਾ ਦੇ ਆਪਾਂ ਮਹਿਰ ਖੜਾ ਕਰ ਲਾਂਗੇ।
ਬੇ ਗੱਡੀ ਦਾ ਇੰਨੇ ਇੰਨੇ ਰੁਪਏ ਲਿਆਉਂਦੇ ਲੋਕ।
ਗੱਡੀ ਦਾ ਨਤੀਜਾ ਦੇਖ ਲੈ, ਆ ਲਿਆ ਕਰ ਲੈ ਕੱਪੜੇ ਪਾ ਕੇ ਝੋਲੇ 'ਚ।
ਹਾਂ, ਦੋ ਖੂਨ ਦਾ ਇੱਕੋ ਹੀ ਹੈ, ਉਹ ਵੀ ਤੀਵੀਂ ਵਾਇਆ, ਤੂੰ ਵੀ ਤੀਵੀਂ ਵਾਇਆ।
ਹਾਂ ਚੰਗਾ ਚਾਹ ਬਣਾ ਲਾ ਹੁਣ ਘੁੱਟ।
ਹਾਂ, ਲੱਛਣ ਮਾੜੇ ਨੇ ਤੁਹਾਡੇ, ਮੁੜ ਕੇ ਮੈਂ ਪੈ ਜਾਣਾ।
ਹੈਂ, ਕਾਹਨੂੰ ਮਾੜੇ ਤਾਂ ਸਾਡੇ ਆਪੇ ਹੀ ਹੈਗੇ, ਬੋਲਣ ਜਾਂਦੀ ਹੈ ਗੱਲਾਂ ਤੇ ਚੱਕ ਕੇ ਕਰਵਾਤਾ ਵਾਹਣ।
ਲੱਛਣ ਮਾੜੇ ਨੇ।
ਹਾਂ, ਆ ਬੀਜ ਲਾ ਮੂੰਗੀ ਬੀਜ ਲਾ ਹੁਣ ਉੱਥੇ ਬੰਜਰ ਚ, ਅੱਗੇ ਤਾਂ ਕਣਕ ਸੇ ਹੋਈ ਜਾਂਦੀ ਸੀ।
ਹਾਂ, ਚੋਦੇ ਮੂੰਗੀ ਬੀਜਣਗੇ।
ਮਰਨੇ ਨੇ ਲਾ ਕੇ ਦੋ ਕਿੱਲੇ ਲੇਖੇ ਪਰਾਂ ਹੋਇਆ ਚੋਦਾ ਆਪਦਾ ਗੱਡੀਆਂ ਖਰੀਦਣ ਦਾ। ਜਦੋਂ ਪਤਾ ਵੀ ਆਪਾਂ ਨੂੰ ਭਾਈ ਨਹੀਂ ਕੁਝ ਇਹ ਇਹਦੇ ਚ ਕਮਾਈ ਦਾ ਪਤਾ ਵੀ ਕਿਵੇਂ ਕਮਾਉਣੀ ਹੈ, ਕਿਵੇਂ ਨਾ ਕਮਾਉਣੀ ਹੈ, ਚੜਾਤਾ ਗੜੀਰੇ ਦੇ ਉਹਨੂੰ ਉਹਨੂੰ ਚੱਜ ਨਹੀਂ ਵੱਜਣੀ। ਉਹ ਤੀਵੀਆਂ ਦਾ ਆਸ਼ਕ ਆ ਇਕੱਲਾ, ਪਾ ਲੂਗਾ ਮਣ ਮਣ ਸੁਰਮਾ, ਬੰਨ ਲੂਗਾ ਚਾਦਰਾ, ਉਹ ਤੀਵੀਆਂ ਦੇ ਝੱਕ ਲੈਣ ਨੂੰ ਆ। ਇਹ ਸਮਝਾਉਂਦਾ ਦੇਖ ਉਹਨੂੰ ਜਿਹੜਾ ਵੱਡਾ ਤੀਵੀਂ ਬਾਜ਼ ਹੈ। ਚੋਦੇ ਵਾਲੇ ਲੰਬਰ ਇਹਨਾਂ ਨੂੰ ਰਸਤੇ ਤੋਂ ਮੈਂ ਹੀ ਲਿਆਊਂ, ਉਹਦਾ ਮੈਂ ਕਰਾਂ ਪਤਾ ਵੀ ਕਿੱਥੇ ਦੇ ਕੇ ਆਇਆ। ਅੱਗੇ ਰੁਪਈਏ ਘਰੇ ਲਿਆ ਕੇ ਮੈਨੂੰ ਫੜਾਉਂਦਾ, ਜੇ ਕੋਈ ਚੀਜ਼ ਨਾ ਉਹ ਵੀ ਲਿਆ ਕੇ ਫੜਾਉਂਦਾ। ਝੋਲਾ ਖਾਲੀ ਲਿਆ ਕੇ ਮੱਥੇ ਮਾਰ, ਤੀਵੀਆਂ ਨੂੰ ਬਾਹਰ ਖਵਾਇਆ ਹੁਣ ਪੈਸੇ। ਪਹਿਲਾਂ ਮੈਨੂੰ ਪਿੰਡ 'ਚ ਹੀ ਪਤਾ ਕਰਦੇ ਵੀ ਕਿਹੜੀ ਮੇਰੇ ਪਿਓ ਦੀ ਮੇਰੇ ਮਗਰ ਲੱਗੀ।
ਭੈਣ ਦੇ ਆਦਾ ਇਹਨਾਂ ਨੇ ਤਪਾ ਲਈ। ਨਾਲ ਮਿੱਠੋਂ ਨਾਲ ਹੀ ਕਰਦਾ ਕਰਦਾ ਪਰਾਂਠਾ, ਉਹਦੇ ਕੋਲ ਹੀ ਖਾ ਕੇ ਆਵਾਂਗੇ ਰੋਟੀ ਰੋਟੀ ਹੁਣ, ਹੋਰ ਕੀ ਆ। ਹੈਲੋ।
ਹੈਲੋ,
ਹਾਂ,
ਕਿਵੇਂ ਹੋ?
ਮੈਂ ਤਾਂ ਠੀਕ ਹਾਂ, ਤੂੰ ਦੱਸ ਕਿਵੇਂ ਆਂ?
ਬੜੀ ਛੇਤੀ ਯਾਦ ਕਰ ਲਿਆ, ਹਜੇ ਤਾਂ ਘੰਟਾ ਹੀ ਹੋਇਆ ਇਹਨੂੰ।
ਘੰਟਾ ਹੋ ਗਿਆ ਘਰੇ ਤਾਂ ਭੈਣ ਨੇ ਪਾਣੀ ਧਾਣੀ ਵੀ ਨਹੀਂ ਪੁੱਛਿਆ, ਨਾ ਰੋਟੀ ਨਾ ਟੁੱਕਾ, ਕੁਛ ਨਹੀਂ ਪੁੱਛਿਆ ਮੈਨੂੰ ਤਾਂ।
ਹਾਏ ਹਾਏ ਵੇ ਮਰ ਜਾਣਾ, ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਵੀ ਤੂੰ ਮੇਰੇ ਕੰਨੀ ਆ ਜਾਂਦਾ, ਤੂੰ ਨਾ ਜਾਂਦਾ ਘਰੇ।
ਓਏ ਹੁਣ ਵੀ ਮੈਂ ਤਾਂ ਇੱਧਰ ਉੱਲੇ ਜੋ ਕੇ ਗੱਲ ਕਰੀ ਜਾਂਦਾ ਤੇਰੇ ਨਾਲ, ਮੈਂ ਆਖਦੇ ਸੁਣ ਵੀ ਨਾ ਲੈਣ।
ਉਹੀ ਗੱਲ ਫਿਰ, ਤੂੰ ਤਾਂ ਆਪ ਡਰਦਾ ਵਾਲਾਂਗਾ। ਤੈਨੂੰ ਮੈਂ ਕੀ ਸਮਝਾਇਆ ਸੀ ਵੀ ਤੂੰ ਚੁੱਪ ਕਰਕੇ ਬਹਾਨਾ ਮਾਰਦੀ ਕਿ ਮੇਰੀ ਕਮਾਈ ਮੈਂ ਮੈਂ ਕੁਛ ਮਰਜ਼ੀ ਕਰਾਂ ਨਾ ਕਰਾਂ।
ਲੈ ਹੁਣ ਕਹਿੰਦੇ ਕਿ ਕਿ ਬਾਈ ਬਾਣ ਧਰ ਕੇ ਟਰੱਕ ਲੈ ਕੇ ਦਿੱਤਾ ਤੈਨੂੰ, ਮੈਂ ਹੁਣ ਨੁਕਸਾਨ ਵੀ ਹੋਈ ਜਾਂਦਾ ਕਦੇ ਕੁਛ ਹੋ ਜਾ।
ਤੇ ਵਾਹਣ ਤੱਕ ਟਰੱਕ ਲੈ ਕੇ ਤੱਕ ਮੇਰੇ ਕਿਹੜਾ ਪਿਓ ਦੀ ਜ਼ਮੀਨ ਨਹੀਂ ਹੈਗੀ, ਤੈਨੂੰ ਕਹਿਣਾ ਨਹੀਂ ਆਉਂਦਾ ਹੈਗਾ, ਤੂੰ ਸਿੱਧਾ ਸੁਣਾਇਆ।
ਕਿਹਾ ਸੀ ਮੈਂ ਮੈਂ ਕਿਹਾ ਮੇਰੇ ਹਿੱਸੇ ਹੀ ਰੱਖ ਲਓ ਤੁਸੀਂ, ਮੈਂ ਉਹਨਾਂ ਹਿੱਸਾ ਮੈਨੂੰ ਅਹ, ਜਿੰਨੇ ਦਾ ਵਿਆਜ ਦੁੱਧ ਕਰ ਲਓ। ਮੈਂ ਕਿਹਾ ਮੈਂ ਗੱਡੀ ਆਪਦੀ ਰੱਖ ਲਾ।
ਗੱਡੀ ਕਿ ਤੂੰ ਤੁਹਾਡੀ ਥੋੜੀ ਹੈਗੀ, ਮੈਂ ਆਪਦੀ ਕਮਾਈ ਦੀ ਲੈਤੀ ਹੈਗੀ, ਹੁਣ ਸਾਰੀ ਉਮਰ ਤੁਹਾਨੂੰ ਖਵਾਈ ਜਾਵਾਂ।
ਮੈਂ ਕਹਿੰਦੇ ਰੋਟੀ ਨਹੀਂ ਟੁੱਕ ਨਹੀਂ ਪੁੱਛਿਆ ਭੈਣ ਯਾਰ ਨੇ ਹੁਣ ਸਰ ਪੈਸੇ ਲਿਆ, ਕਿੰਨੇ ਲਿਆ ਪੈਸੇ? ਮੈਂ ਪੈਸੇ ਕਿੱਥੇ ਸੀ, ਲੱਗ ਗਏ ਸਾਰੇ ਪੈਸੇ।
ਫਿਰ ਬੋਲੀ ਨੀ ਤੇਰੀ ਭਾਬੀ ਜੀ ਕੁਛ?
ਕਰਦੀ ਸੀ ਅੱਗੇ ਕਿਸੇ ਨੂੰ ਖਵਾਉਂਦਾ ਗਾ ਇਹ, ਪਿੰਡ 'ਚ ਖਵਾਉਂਦਾ ਪੈਸੇ, ਫਲਾਨਾ ਕਰਦਾ, ਧਮਕਾ ਕਰਦਾ।
ਆਹੋ, ਅ, ਤੇਰੀ ਭਾਬੀ ਨੂੰ ਕਹਿੰਦਾ ਕਿ ਤੇਰੇ ਪ- ਪ੍ਰਾਹੁਣੇ ਵਾਲੀ ਨਹੀਂ ਕਰਦਾ ਹੈਗਾ, ਉਹੀ ਖਵਾਉਂਦਾ ਗਾ, ਕਦੇ ਨਰਮਾ ਚੁੱਕਣ ਵਾਲਿਆਂ ਨੂੰ ਫੜਾਤੇ, ਕਦੇ ਕੱਖਾਂ ਵਾਲਿਆਂ ਨੂੰ ਫੜਾਤੇ। ਸੁਣਾ ਦਿਆ ਕਰ ਨਾ ਤੂੰ।
ਉਹ ਸਾਰਿਆਂ ਨੂੰ ਸਾਰਿਆਂ ਨੂੰ ਵੱਧ ਉਹ ਖਵਾਉਂਦਾ ਪੈਸੇ। ਆੜ੍ਹਤੀਏ ਤੋਂ ਭੈਣ ਦਾ ਪੰਜਾਹ ਹਜ਼ਾਰ ਰੁਪਇਆ ਫੜ ਆ, ਸੱਤਰ ਹਜ਼ਾਰ ਫੜ ਕੇ ਲਿਆਇਆ ਸੀਗਾ, ਐਂ ਖੱਖਰ ਪੱਖਰ ਕਰਤਾ। ਆ ਮੈਂ ਨੂਣ ਮਿਰਚ ਲੈ ਆਇਆ, ਮੈਂ ਗੱਡਾ ਲੈ ਆਇਆ, ਗੁੜ ਦਾ ਗੱਟਾ ਲੈ ਆਇਆ, ਕਿਸੇ ਨੂੰ ਕਿਸੇ ਨੂੰ ਕੁਛ ਤਾ, ਕਿਸੇ ਨੂੰ ਕੁਛ ਤਾ।
ਹਾਂ, ਲੋੜ ਹੀ ਨਹੀਂ। ਚੱਲ ਤੂੰ ਐਂ ਕਰੀ, ਮੇਰੀ ਗੱਲ ਸੁਣ, ਵਿਹਲਾ ਹੋ ਕੇ ਤੂੰ ਇੱਧਰ ਆ ਜੀ, ਵਿਹਲਾ ਹੋ ਕੇ ਆ ਜੀ ਉਰੇ।
ਮੈਂ ਤੇਰੇ ਕੋਲ ਹੀ ਆਉਣਾ ਗਾ, ਰੋਟੀ ਰੋਟੀ ਲਾ ਕੇ ਰੱਖ ਦੂੰ ਬਣਾ ਕੇ।
ਰੋਟੀਆਂ ਤਾਂ ਕੋਈ ਗੱਲ ਨਹੀਂ, ਮੈਂ ਬਣਾ ਦੂੰਗੀ ਰੋਟੀ ਤਾਂ, ਕੋਈ ਟੈਨਸ਼ਨ ਨਾ ਲੈ ਤੂੰ, ਮੇਰੇ ਹੁੰਦੇ ਨਾ ਟੈਨਸ਼ਨ ਲਿਆ ਕਰ ਐਵੇਂ।
ਹੋਰ ਭੁੱਖ ਵਾਲੀ ਲੱਗ ਰਹੀ ਹੈਗੀ, ਭੈਣ ਦਾ ਕਾਲਜਾ ਨਾਲ ਲੱਗਿਆ ਪਿਆ।
ਕੋਈ ਗੱਲ ਨਹੀਂ, ਕੋਈ ਨਾ, ਤੂੰ ਟੈਨਸ਼ਨ ਨਾ ਲੈ, ਤੂੰ ਫੋਨ ਕੱਟ ਤੇ ਚਾਹ ਦੀ ਘੁੱਟ ਪੀ ਕੇ ਤੂੰ ਇੱਧਰ ਹੀ ਆ ਜੀ ਮੇਰੇ ਕੰਨੀ, ਕੋਈ ਨਾ, ਠੀਕ ਹੈ?
ਚੌਲ ਚੂਲ ਬਣਾ ਲਈ ਨਾਲੇ।
ਹਾਂ, ਚੌਲ ਬਣਾ ਲੂੰਗੀ, ਕੋਈ ਗੱਲ ਨਹੀਂ।
ਚੱਲ ਬਣਾਉਣਾ ਮੈਂ, ਚੰਗਾ।
ਚੰਗਾ ਚੰਗਾ।
ਲੈ ਮਿੱਠੂ ਕੋਲ ਹੀ ਜਾਂਦੇ ਆ।
ਨਾ ਕਿਹਨੂੰ ਕਹੀ ਜਾਂਦਾ ਸੀ ਮੈਂ ਵੀ ਚੌਲ ਚੂਲ ਬਣਾ ਲਈ, ਕਿਹੜੇ ਕੋਈ ਰਾਣੀ ਫਟ ਪੱਠੇ ਬਹਿ ਜਾਣੇ ਹੈ
ਉਹ ਭੈਣ ਦੇ ਖਾਵੇ ਬੋਲਿਓ ਟੋਲਿਓ। ਮੈਂ ਤਾਂ ਸੇਠ ਨਾਲ ਗੱਲ ਕਰਦਾ ਸੀਗਾ ਵੀ ਉੱਥੇ ਮੈਂ ਇੱਥੇ ਦਾ ਚੌਲ ਚੂਲ ਬਣਾ ਲਿਓ ਜੀ, ਮੈਂ ਤਾਂ ਇੱਥੇ ਆ ਕੇ ਚੌਲ ਚੂਲ ਖਾ ਲੂੰਗਾ।
ਨਾ ਨਾਲੇ ਕਹੀ ਜਾਂਦਾ ਸੀ ਕਿ ਰੋਟੀ ਪਕਾ ਲਈ ਜਾਂ ਚੌਲ ਬਣਾ ਲਈ, ਐਂ ਜਿਹੀਆਂ ਗੱਲਾਂ ਜੇ ਬਾਵਾ ਪਿਆਰ ਭਰੀਆਂ ਕਰੀ ਜਾਂਦਾ ਸੀ।
ਪਿਆਰ ਭਰੀਆਂ ਫਿਰ ਐ ਹੁਣ ਮੈਂ ਬਾਤ ਕਰਨੀ ਨਹੀਂ ਕਿਸੇ ਨਾਲ
ਮੈਂ ਉਰੀ ਖੜੀ ਸੀ ਨਾਲ ਲੱਗੀ, ਨਾਲ ਲੱਗੀ ਖੜੀ ਸੀ ਮੈਂ।
ਹੈਂ, ਪਰ ਤੇਰੇ ਨਾਲ ਕਰ ਲੈਣਾ, ਤੂੰ ਕਰ ਲਾ ਲੈ ਪਿਆਰ ਭਰੀਆਂ ਗੱਲਾਂ
ਫਿਰ ਪੀਏ ਦੱਸ ਮੈਨੂੰ ਬੰਦਾ ਬਣ ਕੇ ਸਿੱਧਾ ਹੋ ਕੇ ਕਿੱਥੇ ਰੱਖੇ ਨੇ ਕਿਹਨੂੰ?
ਹੈਂ।
ਮੈਂ ਤੈਨੂੰ ਕਹਿਣੀ ਵੀ ਫੜਾ ਦੇ ਮੈਨੂੰ ਪੈਸੇ ਕਿੱਥੇ ਨੇ।
ਓਏ ਉਹੀ ਗੱਲ ਫਿਰ ਇੱਥੋਂ ਹੀ ਤਾਂ ਪਤਾ ਲੱਗਦਾ ਭੈਣ ਯਾਰ ਦਾ ਆਪਦੇ ਉਹਦੇ ਬਗਾਨੇ ਦਾ।
ਕਿਉਂ ਕੀ ਗੱਲ?
ਜਦੋਂ ਤਾਂ ਮੈਂ ਤੈਨੂੰ ਪੈਸੇ ਫੜਾਉਂਦਾ ਲਿਆ ਕੇ ਪੰਜਾਹ ਪੰਜਾਹ ਹਜ਼ਾਰ ਰੁਪਈਆ, ਸੱਠ ਸੱਠ ਹਜ਼ਾਰ ਰੁਪਈਆ, ਉਹ ਤਾਂ ਤੂੰ ਐਂ ਕਹਿ ਮੂੰਹ ਪਾ ਮੂੰਹ ਚ ਪਾਉਣ ਤੇ ਕਰ ਜਾਂਦੀ ਸੀ ਮੈਨੂੰ ਹੈਂ।
ਹਾਂ
ਤੇ ਅੱਜ ਮੈਂ ਤੈਨੂੰ ਪੈਸੇ ਨਹੀਂ ਫੜਾਏ, ਅੱਜ ਤੂੰ ਕਿਵੇਂ ਕਰਦੀ ਐ?
ਨਾ ਹੁਣ ਤੂੰ ਗੱਡੀ ਲੈ ਕੇ ਬਾਹਰ ਗਿਆ ਸੀ, ਹੁਣ ਅਸੀਂ ਡਲੇ ਡਲੇ ਦੰਦੀਆਂ ਵੱਢ ਲਈਏ।
ਹਾਂ, ਡਲਾਂ ਦੇ ਵੱਢ ਲਈਏ।
ਹਾਂ ਤੇ ਤੂੰ ਲਿਆਉਣਾ ਨਹੀਂ ਕੁਛ ਖਾਣ ਪੀਣ ਨੂੰ, ਪੈਸਾ ਘਰੇ ਫੜਾਉਣਾ ਨਹੀਂ, ਗੱਡੀ ਦੀਆਂ ਕਿਸ਼ਤਾਂ ਭਰਨੀਆਂ ਨਹੀਂ, ਲੈਣਾ ਦੇਣਾ ਤਾਰਨਾ ਨਹੀਂ।
ਚੱਲ ਐ ਪੈਸੇ ਕੀ ਨਹੀਂ, ਪਹਿਲਾਂ ਪਹਿਲਾਂ ਭੈਣ ਦੇ ਤੈਨੂੰ ਚਾਰ ਚਾਰ ਪੇਟੀਆਂ ਲਾ ਕੇ ਜਾਂਦਾ ਹੁੰਦਾ ਇੱਥੇ ਆਉਂਦੀਆਂ, ਐਤਕੀ ਜਦੋਂ ਪੈਸੇ ਨਹੀਂ ਬਣੇ ਮੈਂ ਕੀ ਕਰਾਂ?
ਰੁਪਈਏ ਤਾਂ ਬਣੇ ਨੇ, ਗੱਲ ਕਰੇ ਤਾਂ ਮੈਂ ਪਤਾ ਲਵਾ ਲੂੰਗੀ ਵੀ ਰੁਪਈਏ ਗਏ ਕਿੱਥੇ ਨੇ।
ਹਾਂ,
ਜੇ ਤੂੰ ਡਾਣੀ ਡਾਣੀਆਂ ਨਾ, ਮੈਂ ਤਾਂ ਪੱਤੇ ਪੱਤੇ ਆ।
ਫਿਰ ਤੂੰ ਪਤਾ ਪਤਾ ਹੀ ਲਵਾ ਲਾ ਲੈ, ਡਰਦਾ ਮੈਂ ਵੀ ਨਹੀਂ ਤੈਥੋਂ ਐ।
ਹਾਂ ਮੈਂ ਤਾਂ ਡਰਦੀ ਤਾਂ ਮੈਂ ਵੀ ਨਹੀਂ ਫਿਰ ਤੇਥੋਂ ਆਏ।
ਹਾਂ ਫਿਰ ਦੇਖ ਹੀ ਲੈ ਝੱਟ ਹੁਣ ਤੂੰ ਤੂੰ ਵੀ ਜ਼ਿਆਦੇ ਹੁਣ ਉਹ ਹੋ ਰਹੀ ਹੈਗੀ, ਜ਼ਿਆਦੇ ਫਰ ਲੱਗ ਰਹੇ ਨੇ ਤੇਰੇ।
ਹਾਂ ਝੱਟੀ ਦੇ ਇੱਕ ਮੁੰਡੇ ਨੂੰ ਹੱਥ ਤੇਰੇ ਲੱਗੇ ਹੋਏ ਨੇ।
ਮੇਰੇ ਤਾਂ ਲੱਗੇ ਨਾ, ਮੈਂ ਤਾਂ ਲੈ ਫਿਰ ਮੈਂ ਦੇ ਕੇ ਆਇਆ ਪੈਸੇ, ਲੈ ਜਾ ਕਰ ਲਾ ਕੀ ਕਰ ਲੇਗੀ ਮੇਰਾ, ਪੈਸੇ ਦੇ ਕੇ ਆਇਆ ਕਰ ਲੋ।
ਹਾਂ ਮੈਂ ਤਾਂ ਮਿੰਟ ਚ ਕੱਟ ਦੂੰ, ਮਿੰਟ ਚ ਕੱਟ ਦੂੰ, ਮੈਂ ਤਾਂ ਮਿੰਟ ਚ ਕੱਟ ਦੂੰ। ਹਾਂ
ਨਾਲੇ ਉਹਨੂੰ ਕਹਿ ਦੀ ਮੈਂ ਤਾਂ ਖਵਾ ਕੇ ਆਇਆ ਪੈਸੇ, ਮੈਂ ਤਾਂ ਵਿਆਹ ਕਰਾਉਂਗਾ, ਉੱਥੇ ਰਹੂੰਗਾ, ਉਹਦੇ ਚੁੱਲ੍ਹੇ ਤੇ ਰਿਹਾ ਕਰੂੰਗਾ, ਉਹਦੇ ਕੋਲ ਹੀ ਜਾਨਾ ਗਾ ਹੁਣ।
ਦੇਖ ਲਾ ਆ ਪਿਆ ਮਰਨੇ ਮੈਂ ਮਰਿਆ ਪਿਆ ਹੁੰਦਾ ਫੇਰ ਉਹਨਾਂ ਨੇ ਕਿੱਥੇ ਤੋਂ ਪਾ ਲਈ ਉਹ ਤੇਰਾ ਬਹਿ ਜਾ ਬੇੜਾ ਤੇਰਾ ਇਹ ਇਹਦਾ।
ਉਹ ਕੀ ਹੋ ਗਿਆ? ਕਿਉਂ?
ਹਾਂ ਉਹ ਬਾਕੇ ਨਿਕਲ ਗਿਆ ਲੜਕੇ ਮੇਰੇ ਨਾਲ।
ਅੱਛਾ, ਉਹ ਗੁੱਸਾ ਮੇਰੇ ਤੇ ਲਾਈ ਨਹੀਂ, ਉਹ ਲੜ ਕੇ ਉਹਦੇ ਨਾਲ ਹੀ ਹੈ।
ਹਾਂ ਮੇਰੀ ਗੱਲ ਸੁਣ, ਉਹ ਤੇ ਗੱਲਾਂ ਕਰੀ ਜਾਵੇ ਆ ਕੇ ਤੇ ਚੌਲ ਬਣਾ ਲਈ ਮੇਰੇ ਵਾਸਤੇ, ਲੱਗ ਰਿਹਾ ਸੀ ਕਿਸੇ ਤੀਵੀਂ ਨਾਲ ਗੱਲਾਂ ਕਰਨ।
ਹਾਂ ਹਾਂ, ਮੈਨੂੰ ਤਾਂ ਲੱਗਦਾ ਬਈ ਯਾਰਾਂ ਨੇ ਟਾਂਕਾ ਫਿੱਟ ਕਰ ਰੱਖਿਆ ਉਹਨੇ।
ਮੈਨੂੰ ਨਹੀਂ ਪਤਾ, ਮੈਂ ਆਖਿਆ ਪੈਸੇ ਦੱਸ ਦੇ ਬੰਦਾ ਬਣ ਕੇ ਕਿਹਨੂੰ ਫੜਾ ਕੇ ਆਇਆ।
ਹਾਂ,
ਕਹਿੰਦਾ ਕਿਸੇ ਮਰਜ਼ੀ ਫੜਾਇਆ ਹੁਣ ਮੂਹਰੇ ਮੂਹਰੇ ਬੋਲੇ। ਮੈਨੂੰ ਕਹਿੰਦਾ ਮੈਂ ਵਿਆਹ ਵੀ ਉਸ ਨਾਲ ਹੀ ਕਰਾਉਂ, ਫੜ ਲਓ ਜਿਹੜਾ ਕੁਛ ਫੜ ਲੈ।
ਇਹ ਤਾਂ ਆਪਣਾ ਤਾਂ ਭੁੰਜੇ ਲਾ ਹੋ ਜਾਵਾਂ ਇਹ ਲਾ ਕੇ ਦਿੱਤਾ ਜਾਵਾਂ, ਉਹ ਗੱਡੀ ਵੀ ਵੇਚੂ ਅਗਲਾ, ਨਾਲ ਗੱਡੀ ਵੀ ਵੇਚੂਗਾ।
ਲਾਲ ਤਾਂ ਵਾ ਜਾਣਿਆ। ਹਾਂ ਮੈਂ ਕਿਹਾ ਅਸੀਂ ਡਰਾਇਆ ਬੰਦੇ ਕਾ ਵੱਢ ਲਈਏ, ਤੂੰ ਤਾਂ ਫੜਾਇਆ ਕਿਸੇ ਨੂੰ ਰੁਪਈਏ ਕੀ ਖਾ ਲਈਏ ਕੰਧਾਂ ਦੇ ਉੱਤੇ ਭਰੀਏ।
ਇਹਦਾ ਤੈਨੂੰ ਤੈਨੂੰ ਮੈਂ ਕਿਹਾ ਸੀਗਾ ਵੀ ਗੱਡੀ ਨਾ ਲਵਾ, ਤੂੰ ਹੀ ਨੇੜੀ ਕਹਿੰਦੀ ਬਾਹਲੇ ਪੈਸੇ ਹੋਣਗੇ। ਆ ਦੇਖੀ ਚੱਲ ਬਾਹਲੇ ਪੈਸੇ।
ਵੇ ਮੈਂ ਮੈਨੂੰ ਕੀ ਪਤਾ ਸੀ, ਮੈਂ ਤਾਂ ਆਇਆ ਸੀ ਵੀ ਚੱਲ ਘਰੇ ਇੱਥੇ ਕੰਧਾਂ 'ਚ ਬਾਜ਼ਾ ਫਟ ਕੰਧਾਂ ਗੱਡੀ ਦਵਾ ਦਿੰਦੇ ਆ, ਕੋਈ ਚਾਰ ਰੁਪਈਏ ਕਮਾ ਕੇ ਲਿਆ ਕਰੋ।
ਅਜੇ ਤਾਂ ਵਿਆਹ ਵੀ ਨਹੀਂ ਹੋਇਆ ਸੱਜਣੇ ਦਾ।
ਹਜੇ ਵਿਆਹ ਦੇ ਰੁਪਈਏ ਲਾਉਣੇ ਪੈਣਗੇ, ਵਿਆਹ ਕਿੱਥੇ ਉਹ ਉਧਰ ਹੀ ਲੈ ਜੂ ਕਿਸੇ ਨੂੰ।
ਮੈਂ ਤੈਨੂੰ ਤਾਂ ਗੱਡੀ ਦਵਾਈ ਸੀ ਵੀ ਜਿੰਨੇ ਚਿਰ ਵਿਆਹ ਨਹੀਂ ਹੁੰਦਾ ਉਹਨੇ ਚਿਰ ਆਪਦਾ ਘਰ ਬਾਰ ਬਣਾ ਲਈਏ।
ਕੀ ਸਵਾਹ ਕਰਨਾ ਹੈ, ਜੇ ਨਾ ਖਰਾਬ ਕਰਤਾ ਸਾਰੇ ਮਾਂ ਪਿਓ ਦਾ ਵੀ ਇਹ ਤਾਂ।
ਹਾਂ।
ਇੰਨਾ
ਹਾਂ ਨਾ ਤੂੰ ਦਿਨ ਦਾ ਪਹਿਲੇ ਚੱਲੇ ਚੌੜੇ ਕਰੀ ਪਿਆ, ਮੇਰੇ ਮੂੰਹ ਤੇ ਕੀ ਕਿਹਾ?
ਮੈਂ ਹੋਰ ਕੀ ਕਰਾਂ ਫਿਰ, ਪੈਣੀ ਹੈ ਟੈਨਸ਼ਨ ਤਾਂ ਮੇਰੇ ਵੀ ਦਿਮਾਗ 'ਚ ਦੌੜਦੀ ਹੈ, ਕਰਾਂ ਕੀ?
ਪੈਣੀਆਂ। ਗਲਦੀ ਆ, ਮੇਰਾ ਦਿਮਾਗ ਚੱਕ ਕੇ ਦੋਨੇ ਜਣਾ ਨੇ।
ਮੇਰਾ ਨਹੀਂ ਚੱਕਿਆ ਹੈ।
ਉਹ ਤਾਂ ਨਿਕਲਦਾ, ਤੂੰ ਮਗਰ ਜਾ, ਪਤਾ ਕਰਕੇ ਆ ਵੀ ਕਿੱਥੇ ਜਾਂਦਾ, ਕਿਹੜੀ ਚੀਜ਼ ਆਪਣੇ ਪਿੰਡ ਦੇ।
ਅੱਛਾ। ਤੂੰ ਹੀ ਵਾਲੇ ਮੈਨੂੰ ਤੇ ਕੱਚੀ ਨੀਂਦ ਉਠਾ।
ਮੇਰੀ ਗੱਲ ਸੁਣ, ਤੂੰ ਐ ਇੰਨਾ ਕੁ ਪਤਾ ਲਵਾਇਆ ਵੀ ਆਪਣੇ ਪਿੰਡ ਦੇ ਕਿ ਕਿਤੇ ਬਾਹਰ ਜਾਂਦਾ ਇਹ, ਫਿਰ ਮੈਂ ਬਾਪੂ ਨਾਲ ਗੱਲ ਕਰੂੰਗੀ।
ਹਾਂ। ਹਾਂ। ਕਰ ਲਈ ਬਾਪੂ ਨਾਲ ਰਹਿ, ਬਾਪੂ ਨਾਲ ਰਹਿ ਕਰੇਂਗੀ, ਉਦੋਂ ਬਾਪੂ ਨੂੰ ਪੁੱਛੀ ਨਹੀਂ ਉਹਨੇ।
ਹਾਂ, ਬਾਪੂ ਹੀ ਕੱਢੂਗਾ ਫਿਰ ਵੱਡਾ ਸੱਪ ਫੜ ਕੇ ਤੁਹਾਡੇ ਤੋਂ ਕੁਛ ਹੁੰਦਾ ਰੁੱਝ ਜਾਣੇ ਹੋ। ਤੁਸੀਂ ਤਾਂ ਘਰ ਖੁੰਝੇ ਲਾਤਾ ਸਾਰਾ। ਪਤਾ ਨਹੀਂ ਹੁਣ ਬਾਹਰਲੇ ਪਿੰਡ ਗਿਆ ਕਿਸੇ ਦੇ ਕਿ ਪਿੰਡ 'ਚ ਹੀ ਗਿਆ ਕਿਸੇ ਪਾਸੇ। ਚੱਲ ਪਤਾ ਤਾਂ ਲੈ ਕੇ ਆਊਗਾ, ਬਹਿ ਜਾਣਾ, ਭੇਜ ਦੇ ਮਗਰ ਇਹਨੂੰ।